ਆਹ ਨਿੱਕੇ ਨੂੰ ਆਪਾਂ ਪਾਣੀ ਡਾਹਤਾ ਵਾ। ਲੀੜੇ ਧੋ ਕੇ ਅੱਜ ਫੇਰ ਸੁੱਕਣੇ ਪਾਤੇ ਆ, ਤਾਰਾਂ ਭਰ ਦਿੱਤੀਆਂ। ਬਾਰਾਂ ਵਜੇ ਧੁੱਪ ਨਿਕਲ ਆਈ ਅੱਜ। ਤੇ ਬਾਕੀ ਤੁਹਾਨੂੰ ਦਿਖਾਉਂਦੇ, ਸਬਜ਼ੀ ਭਰ ਦਿੱਤੀ ਆ, ਅੱਧੀ ਭਰੀ ਅੱਧੀ ਭਰਨੀ। ਜਿੰਨੀ ਭਰੀ ਆ ਉਨੀ ਵਧੀਆ, ਜਿਹੜੀ ਨਹੀਂ ਭਰੀ ਉਹ ਹਜੇ ਉੱਦਾਂ ਹੀ ਪਈ ਆ। ਇੰਨੀ ਕੁ ਭਰ ਹੋ ਗਈ ਆ। ਧਨੀਆ ਮੇਥੀ ਕਿੱਦਾਂ ਚੜ੍ਹਿਆ। ਇਹ ਸਾਰੇ ਪਸ਼ੂ ਬੈਠੇ ਆ ਧੁੱਪੇ, ਕੁਛ ਖੜ੍ਹੇ ਆ। ਕੁੱਤੀ ਆਪਣੇ ਬੱਚੇ ਨੂੰ ਦੁੱਧ ਪਿਆਉਣ ਆਈ ਆ। ਇੱਥੇ ਬੱਚੇ ਰਹਿੰਦੇ ਚਾਰ। ਇਹਨੂੰ ਅਸੀਂ ਰੋਟੀ ਪਾਣੀ ਪਾ ਦਈਦਾ, ਇੱਥੇ ਰਹਿੰਦੀ, ਦੁੱਧ ਦੁੱਧ ਬੱਚੇ ਪੀ ਲੈਂਦੇ ਆ। ਦੁੱਧ ਬਾਬੇ ਦੀ ਕਿਰਪਾ ਨਾਲ ਵਾਧੂ ਆ। ਸਾਰੇ ਪਸ਼ੂ ਧੁੱਪ ਸੇਕਣ ਦੇ ਆਰਾਮ ਦੇ ਨਾਲ ਬੈਠੇ। ਆ ਜਾ, ਆ ਜਾ, ਰੋਟੀ ਪਾਤੀ ਬੱਚਿਆਂ ਨੂੰ। ਬਹਿ ਗਈ ਲੈ ਕੇ। ਇਹ ਰਾਤ ਨੂੰ ਇੱਥੇ ਇੱਥੇ ਪਰਾਲੀ ਦੇ ਵਿੱਚ ਰਹਿੰਦੇ ਆ। ਇਸ ਪਰਾਲੀ ਦੇ ਵਿੱਚ ਰਾਤ ਨੂੰ ਰਹਿੰਦੇ ਬੱਚੇ ਦੇ। ਇਹਨੇ ਆਪ ਚੱਲ ਜਾਣਾ ਹੁਣ ਤੇ ਬੱਚੇ ਦੇ ਇੱਥੇ ਰਹਿਣੇ, ਜਾਂ ਇੱਥੇ ਚਾਰ ਦੇ ਵਿੱਚ ਉਤਰ ਜਾਂਦੇ ਥੱਲੇ, ਇੱਥੇ ਖੇਡਦੇ ਰਹਿੰਦੇ ਆ। ਦਸ ਮਿੰਟ ਦਿੰਦੀ ਇਹ ਘੰਟੇ 'ਚ। ਮੈਂ ਕੱਲ੍ਹ ਦੇਖਿਆ, ਘੰਟੇ 'ਚ ਚਾਰ ਵਾਰੀ ਦੁੱਧ ਦੇਣ ਆਈ ਇਹ ਆਪਣੇ ਬੱਚਿਆਂ ਨੂੰ। ਤੀਹਾਂ ਮਿੰਟਾਂ ਦੇ ਵਿੱਚ ਚਾਰ ਵਾਰੀ ਦੁੱਧ ਦੇਣ ਆਈ ਇਹ। ਤੀ ਸੱਠਾਂ ਮਿੰਟਾਂ ਦੇ ਵਿੱਚ ਚਾਰ ਵਾਰੀ ਦੁੱਧ ਦੇਣਾ। ਲੈ ਮਾਂ ਮੈਨੂੰ ਪਤਾ ਦੁੱਧ ਦੇਣਾ। ਆਹ ਜੀ ਸਾਡਾ ਸਰ੍ਹੋਂ ਦੇ ਫੁੱਲ ਦੇਖ ਕਿੱਡੇ ਸੋਹਣੇ ਨਿਕਲੇ। ਆ ਪੀਲੇ ਫੁੱਲ ਸਰ੍ਹੋਂ ਦੇ, ਚਿੱਟੇ ਫੁੱਲ ਸੂੰਗਰਿਆਂ ਦੇ, ਪੀਲੇ ਤੇ ਚਿੱਟੇ ਦੇਖ। ਆ ਭਿੰਡੀਆਂ ਦਾ ਬੂਟਾ ਗਰਮੀ 'ਚ ਕਿਤੇ ਰਹਿ ਗਿਆ। ਬੀਜ ਇਹਦੇ ਬੀਜ ਤੇ ਪਰ ਖਰਾਬ ਹੀ ਆ, ਸਹੀ ਨਹੀਂ। ਉੱਦਾਂ ਬੂਟਾ ਹਰਿਆ ਵੇ।
ਗੇਤੀਆਂ ਲਾਉਂਦੇ ਭਿੰਡੀਆਂ। ਗੋਹਾ ਕੂੜਾ ਆਪਾਂ ਕਰ ਲਿਆ, ਐਨ ਕਮਰੇ ਸਾਫ਼ ਕਰਤੇ ਆ ਸਾਰੇ। ਤੁਹਾਨੂੰ ਉਹ ਵੀ ਦਿਖਾਉਂਦੇ। ਰੋਟੀ ਖਾਣੀ? ਲਿਆ ਕੇ ਪਾਉਂਦੀ ਮੈਂ ਹੋਰ। ਓਏ ਹੋਏ, ਕੀ ਹੋਇਆ? ਤੁਸੀਂ ਮੁੜ ਆਓ। ਤਾਂ ਮੈਂ ਦਿਖਾਉਂਦੀ ਇਹਨਾਂ ਦਾ ਨਾ ਦੁੱਧ ਵਾਲਾ ਭਾਂਡਾ। ਸਭ ਆਪਾਂ ਕਮਰੇ ਸਾਫ਼ ਕੀਤੇ ਆ। ਆ ਜੀ ਇਹਨਾਂ ਦੁੱਧ ਵਾਲਾ ਭਾਂਡਾ, ਇਹ ਸਵੇਰੇ ਮੈਂ ਭਰ ਕੇ ਜਾਂਦੀ, ਸਵੇਰ ਨੂੰ, ਸ਼ਾਮਾਂ ਨੂੰ ਵੀ ਭਰ ਕੇ ਜਾਂਦੀ ਦੁੱਧ ਦਾ, ਤੇ ਸਾਰਾ ਪੀ ਲੈਂਦੇ ਆ। ਆ ਮੱਝ ਖੁੱਲ੍ਹ ਗਈ, ਮੱਝ ਨੇ ਸਾਰੇ ਫੁੱਲ ਫਲ ਸਭ ਚੱਖਣਾ ਮਾਰਤੀ। ਇੱਥੇ ਕੱਲ੍ਹ ਦੁੱਧ ਦੁੱਧ ਡੁੱਲ ਗਿਆ ਦਸ ਕਿੱਲੋ। ਆ ਸਾਰੇ ਉਹ ਤੱਕ ਰਿੜ ਗਿਆ ਸਾਰੇ। ਇੱਕੋ ਡੰਗ ਆਪਾਂ ਹੁਣ ਪੱਠੇ ਪਾਈਦੇ ਸਿਰਫ ਰਾਤ ਨੂੰ ਖੁਰਲੀਆਂ ਭਰ ਕੇ। ਸਾਰੇ ਪੱਠੇ ਖਾ ਲਏ ਆ ਤੇ ਸਵੇਰ ਨੂੰ ਡਾਹ ਦਈਦਾ ਪਾਣੀ। ਡੇਢ ਚਲਾ ਪਾਣੀ ਦਾ ਲੱਗਦਾ ਸਵੇਰ ਨੂੰ ਡਾਹੁਣ ਲੱਗੇ। ਕੱਲ੍ਹ ਮੱਝ ਖੁੱਲ੍ਹ ਗਈ ਨਾ, ਸਾਰਾ ਕੁਛ ਵੀ ਤੋੜ ਭੰਨ ਦਿੱਤਾ ਸਭ ਕੁਛ। ਦੇਖੋ ਕੱਦੂ ਨਵੇਂ ਉੱਗੇ ਤਾਂ ਲੱਗੇ ਕੱਦੂ ਨੂੰ। ਸਰੋਂ ਫੁੱਲ ਗਈ। ਦੇਖੋ ਨਿੰਬੂ, ਨਿੱਕਾ ਜਿਹਾ ਬੂਟਾ ਨਿੰਬੂ ਦਾ, ਨਿੰਮੂ। ਆਹ ਮਿੱਠੀ ਸਰੋਂ ਦਾ ਬੂਟਾ। ਨਿੰਬੂ ਅਸੀਂ ਕੱਲ੍ਹ ਪਰਸੋਂ ਤੋੜੇ ਆ, ਕੱਲ੍ਹ ਅਚਾਰ ਪਾਇਆ ਨਿੰਬੂਆਂ ਦਾ। ਆ ਹਰੇ ਹਰੇ ਰਹਿਣ ਦਿੱਤੇ, ਫਿਰ ਬੀਬੀ ਕਹਿੰਦੀ ਪੱਕਣਗੇ ਤੇ ਫਿਰ ਪਾਵਾਂਗੇ। ਇਹ ਬੂਟਾ ਲੱਦਿਆ ਪਿਆ ਦੇਖੋ। ਆ ਕਮਾਦ ਅੱਜ ਕੜੀ ਪੱਤਾ, ਬਹੁਤ ਵਧੀਆ ਖੁਸ਼ਬੂ ਆਉਂਦੀ ਹੈ। ਨਾਲ ਹੀ ਹੈਗੀ ਨਿੰਮ। ਅੱਛਾ, ਕੱਦੂ ਦੀ ਵੇਲ ਨੂੰ ਕੱਦੂ ਲੱਗੇ ਆ। ਆਹ ਦੇਖੋ ਕੱਦੂ ਦੀ ਵੇਲ, ਛੋਟੇ ਛੋਟੇ ਕੱਦੂ। ਮੱਝ ਨੇ ਉਦੋਂ ਖੁੱਲ੍ਹ ਕੇ ਤੋੜਤੇ। ਛੋਟੇ ਛੋਟੇ ਕੱਦੂ ਲੱਗੇ। ਸਾਗ ਹੀ ਸਾਗ ਆ ਦੇਖੋ ਇੱਧਰ, ਵਿੱਚੇ ਬਾਥੂ, ਵਿੱਚੇ ਹੀ ਸਾਗ। ਫੁੱਲ ਖਿੜੇ ਕਿੱਡੇ ਸੋਹਣੇ ਲੱਗਦੇ ਆ। ਆਹ ਬਾਥੂ ਦਾ ਬੂਟਾ, ਬਹੁਤ ਬਾਥੂ। ਅੱਜ ਜਿਹੜੇ ਭੈਣ ਭਰਾ ਸਾਗ ਨੂੰ ਤਰਸਦੀਆਂ ਭੈਣਾਂ, ਸਾਗ ਲੈ ਜਾਓ ਤੋੜ ਕੇ ਆਣ ਕੇ। ਪਾਲਕ ਸਾਗ, ਧਨੀਆ, ਮੇਥੀ, ਲਸਣ, ਮੂਲੀ, ਸ਼ਲਗਮ, ਗੰਨੇ, ਨਿੰਬੂ, ਕੱਦੂ। ਗਾਜਰਾਂ ਨਹੀਂ ਬੀਜੀਆਂ ਐਤਕੀ। ਅਮਰੂਦ, ਕੱਦੂ ਲੱਗੇ। ਜੇ ਕੋਰਾ ਪੈ ਗਿਆ ਫਿਰ ਵੇਲ ਸੜੂਗੀ ਇਹ। ਕੇਲੇ, ਕੇਲਿਆਂ ਦਾ ਬੂਟਾ ਦੇਖ ਲਓ। ਇੱਥੇ ਫਲੀਆਂ ਦੇ ਬੂਟੇ ਹੋਵੇ। ਉਹ ਦੇਖੋ ਫਲੀਆਂ ਵੀ ਲੱਗੀਆਂ, ਤੁਹਾਨੂੰ ਦਿਖਾਵਾਂ। ਬਹੁਤ ਫਲੀਆਂ ਲੱਗੀਆਂ। ਅੱਜ ਤਾਂ ਅਵਾਰਾ ਪਸ਼ੂ ਆਣ ਕੇ ਨਾ ਵਿੱਚ ਲੰਘ ਕੇ ਖਰਾਬ ਕਰ ਦਿੰਦੇ ਆ। ਆਹ ਫਲੀਆਂ ਫਿਰ ਇੱਦਾਂ ਹੀ ਰਹਿ ਜਾਣੀਆਂ ਤੇ ਫਿਰ ਬੀਜ ਭੁਰ ਜਾਣਾ ਇਹ। ਬਹੁਤ ਲੰਮੀਆਂ ਲੰਮੀਆਂ ਫਲੀਆਂ ਲੱਗਦੀਆਂ। ਆਹ ਦੇਖੋ ਕੱਦੂ ਲੱਗੇ ਦੋ, ਇੱਕ ਆ, ਇੱਕ ਆ। ਇਹ ਤਾਂ ਤੋੜਨ ਵਾਲੇ ਆ। ਦੇਖੋ ਕੱਦੂ, ਕੱਦੂਆਂ ਨੂੰ ਕੱਦੂਕਸ਼ ਕਰਕੇ ਦੁੱਧ ਵਿੱਚ ਪਾ ਕੇ ਖੀਰ ਬਣਾਈ ਹੈ, ਬਹੁਤ ਸਵਾਦ ਬਣਦੀ ਹੈ। ਬਣਾਉਂਗੀ ਮੈਂ ਕਿਸੇ ਦਿਨ। ਉਹ ਕੰਧ ਨਾਲ ਕਿੱਦਾਂ ਕੱਦੂ ਲਮਕਣ ਡਿਆ। ਆਹ ਹੈ ਜੀ ਪੁੱਠ ਬੂਟੀ, ਇਹਦੇ ਇੱਦਾਂ ਤਾਂਹ ਨੂੰ ਕੰਡੇ ਹੁੰਦੇ ਆ। ਇਹ ਹਾਂ, ਪੁੱਠ ਬੂਟੀ ਆ, ਇਹਨੂੰ ਨਾ ਪੁੱਟ ਕੇ ਵੇਲ, ਇਹਦੀ ਵੇਲ ਇੱਦਾਂ ਦਾਤੀ ਨਾਲ ਵੱਢ ਕੇ ਇਹਨੂੰ ਧੋ ਲੈਣਾ ਖੁੱਲ੍ਹੇ ਪਾਣੀ ਨਾਲ, ਧੋ ਕੇ ਇਹਨੂੰ ਤਵੇ ਉੱਤੇ ਰੱਖ ਕੇ ਇਹਦੀ ਬਣਾ ਲੈਣੀ ਹੈ ਸਵਾਹ, ਬਿਲਕੁਲ ਸਵਾਹ ਬਣਾਉਣੀ। ਸਵਾਹ ਬਣਾ ਕੇ ਤੇ ਫਿਰ ਇਹਦੇ 'ਚ ਸ਼ਹਿਦ ਮਿਲਾ ਕੇ ਸਵਾਹ ਕੱਪੜ ਛਾਣ ਕਰ ਲੈਣੀ ਆ, ਫਿਰ ਉਹਦੇ ਵਿੱਚ ਸ਼ਹਿਦ ਮਿਲਾ ਕੇ ਚੱਟਣ ਨਾਲ ਪੁਰਾਣੀ ਤੋਂ ਪੁਰਾਣੀ ਖੰਘ ਹਟ ਜਾਂਦੀ ਹੈ। ਆਹ ਕੱਦੂ ਕਿੱਦਾਂ ਭੁੰਜੇ ਡਿੱਗੇ ਆ ਟੁੱਟ ਟੁੱਟ ਕੇ। ਆਹ ਸਾਰਾ ਪੁੱਠ ਬੂਟੀ ਦਾ ਬੂਟਾ ਜੀ। ਆਹ ਵੀ ਨਵੀਂ ਕੱਦੂ ਦੀ ਵੇਲ ਉੱਗੀ ਆ, ਇੱਕ ਹੋਰ ਉੱਗ ਖਲੋਈ ਆ, ਆਹ ਤਿੰਨ ਚਾਰ ਉੱਗੀਆਂ। ਇਹਦਾ ਸਾਗ ਬਣਾਉਣਾ ਕਿਸੇ ਦਿਨ, ਸਾਗ ਬਹੁਤ ਸਵਾਦ ਬਣਦੀ, ਇਹਦੀ ਬਣਦੀ ਭੁਰਜੀ, ਬਹੁਤ ਸਵਾਦ ਬਣਦੀ ਭੁਰਜੀ ਆਲੂ ਪਾ ਕੇ। ਇਹ ਸਿਆਲਾਂ 'ਚ ਬਹੁਤ ਵਧੀਆ ਖਾਣ ਵਾਲਾ ਹੁੰਦਾ। ਆਹ ਦੇਖ ਲਓ ਸਾਗ ਦਾ ਬੂਟਾ। ਲਓ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਇੰਨਾ ਕੁਛ ਦਿਖਾਤਾ। ਸਾਡੇ ਫੁੱਲ ਵੀ ਦੇਖ ਲਓ, ਫੁੱਲ ਵੀ ਲੱਗ ਗਏ। ਇਹ ਮੋਗੇ ਲਿਆਂਦਾ ਸੀ ਬੀਬੀ ਨੇ ਬੂਟਾ, ਲਾਇਆ ਪਰ ਅਸੀਂ ਵਲੇ ਦੇ ਮੁੱਢ ਨਵਾਂ ਲਾਇਆ ਕਸੂਤੇ ਥਾਂ ਤੇ, ਇੱਕ ਘਰੇ ਲਾਇਆ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ। ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਵੀਡੀਓ ਸਾਡੀ ਜ਼ਰੂਰ ਦੇਖਿਆ ਕਰੋ। ਸਤਿ ਸ੍ਰੀ ਅਕਾਲ।